ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ simranjitkaurgill। ਤੁਸੀਂ ਵੇਖ ਰਹੇ ਹੋ America News ਬੁਲਟਨ ਤੇ ਬੁਲਟਨ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁੜ ਵਿਖਾਏ ਆਪਣੇ ਰੰਗ, ਈਯੂ ਨੂੰ ਕਿਹਾ ਲਗਾ ਦਿਓ ਸੌ ਫੀਸਦੀ Tariff। ਸੰਘੀ ਜੱਜ ਨੇ ਡੋਨਾਲਡ ਟਰੰਪ ਨੂੰ ਦਿੱਤੇ ਹੁਕਮ, ਫੈਡਰਲ ਗਵਰਨਰ ਲੀਜ਼ਾ ਕੁੱਕ ਨੂੰ ਬਰਖਾਸਤ ਕਰਨ ਤੋਂ ਰੋਕਿਆ। ਅਮਰੀਕਾ ਨੇ ਮਾਰਚ ਤੱਕ ਗਵਾਈਆਂ ਲੱਖਾਂ ਹੀ ਨੌਕਰੀਆਂ, ਨੌ ਲੱਖ ਗਿਆਰਾਂ ਹਜ਼ਾਰ ਨੌਕਰੀਆਂ ਘੱਟ ਹੋਈਆਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਲਗਾਤਾਰ ਰੂਸ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਇਸੇ ਨੂੰ ਲੈ ਕੇ ਅਮਰੀਕਾ ਦੇ ਵੱਲੋਂ ਰੂਸ ਦੇ ਨਾਲ ਵਪਾਰ ਕਰਨ ਵਾਲੇ ਜਾਂ ਰੂਸ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਦੇ ਉੱਤੇ ਵੱਧ ਤੋਂ ਵੱਧ Tariff ਲਗਾਏ ਜਾ ਰਹੇ ਨੇ। ਭਾਰਤ ਵੀ ਇਹਨਾਂ ਦੇਸ਼ਾਂ ਦੇ ਵਿੱਚੋਂ ਇੱਕ ਹੈ। ਭਾਰਤ ਦੇ ਉੱਤੇ ਹੁਣ ਤੱਕ ਪੰਜਾਹ ਫੀਸਦੀ Tariff ਅਮਰੀਕਾ ਨੇ ਲਗਾ ਦਿੱਤੇ ਨੇ ਤੇ ਇੰਨਾ ਹੀ ਬਸ ਨਹੀਂ ਕਰ ਰਹੇ ਹੁਣ ਰਾਸ਼ਟਰਪਤੀ ਡੋਨਾਲਡ ਟਰੰਪ। ਦਰਅਸਲ ਯੂਰੋਪੀਅਨ ਯੂਨੀਅਨ ਨੂੰ ਬੇਨਤੀ ਕੀਤੀ ਹੈ ਡੋਨਾਲਡ ਟਰੰਪ ਨੇ ਤੇ ਬੇਨਤੀ ਕਰਕੇ ਆਖਿਆ ਹੈ ਕਿ ਭਾਰਤ ਅਤੇ ਚੀਨ ਦੇ ਉੱਤੇ ਸੌ ਫੀਸਦੀ Tariff ਲਗਾ ਦਿਓ ਅਤੇ ਉਹਨਾਂ ਵੀ ਦੇਸ਼ਾਂ ਦੇ ਉੱਤੇ ਸੌ ਫੀਸਦੀ Tariff ਲੱਗਣਾ ਚਾਹੀਦਾ ਹੈ ਜੋ ਰੂਸ ਤੋਂ ਤੇਲ ਖਰੀਦਦੇ ਨੇ, ਤਾਂ ਜੋ ਰੂਸ ਦੇ ਉੱਤੇ ਹੋਰ ਦਬਾਅ ਪਾਇਆ ਜਾ ਸਕੇ, ਜਿਸ ਕਾਰਨ ਰੂਸ ਯੂਕਰੇਨ ਦੇ ਨਾਲ ਜੰਗ ਖਤਮ ਕਰਨ ਵਾਸਤੇ ਮੰਨ ਜਾਵੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਆਪਣੇ ਹਮਲਾਵਰ ਅੰਤਰਰਾਸ਼ਟਰੀ ਰੁਖ ਦਾ ਸੰਕੇਤ ਦਿੱਤਾ ਹੈ। ਹਾਲ ਹੀ ਵਿੱਚ ਇੱਕ ਕਾਨਫਰੰਸ ਕਾਲ ਰਾਹੀਂ ਉਹਨਾਂ ਨੇ ਯੂਰੋਪੀਅਨ ਯੂਨੀਅਨ ਦੇ ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਚੀਨ ਤੇ ਭਾਰਤ ਤੇ ਸੌ ਫੀਸਦੀ ਤੱਕ Tariff ਲਗਾਉਣ ਤਾਂ ਜੋ ਰੂਸ ਤੇ ਦਬਾਅ ਵਧਾਇਆ ਜਾ ਸਕੇ ਤੇ ਯੂਕਰੇਨ ਯੁੱਧ ਦੇ ਵਿੱਚ ਉਸ ਦੀ ਆਰਥਿਕ ਸਮਰੱਥਾ ਨੂੰ ਘਟਾਇਆ ਜਾ ਸਕੇ। ਸੂਤਰਾਂ ਮੁਤਾਬਕ ਇਹ ਗੱਲਬਾਤ ਯੂਰੋਪੀਅਨ ਯੂਨੀਅਨ ਦੇ ਪਾਬੰਦੀਆਂ ਦੇ ਰਾਜਦੂਤ ਡੇਵਿਡ ਓ'ਸੁਲੀਵਾਨ ਅਤੇ ਹੋਰ ਯੂਰੋਪੀਅਨ ਯੂਨੀਅਨ ਦੇ ਅਧਿਕਾਰੀਆਂ ਦੇ ਨਾਲ ਹੋਈ। ਇਹ ਪ੍ਰਤੀਨਿਧੀ ਇਸ ਸਮੇਂ ਵਾਸ਼ਿੰਗਟਨ ਦੇ ਵਿੱਚ ਨੇ, ਜਿੱਥੇ ਦੋਵੇਂ ਧਿਰਾਂ ਰੂਸ ਤੇ ਪਾਬੰਦੀਆਂ ਦੇ ਬਿਹਤਰ ਤਾਲਮੇਲ ਤੇ ਚਰਚਾ ਕਰ ਰਹੀਆਂ ਨੇ। ਇੱਕ ਯੂਰੋਪੀਅਨ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਦੇ ਉੱਤੇ ਆਖਿਆ ਕਿ ਅਮਰੀਕਾ ਨੇ ਸਪਸ਼ਟ ਸੰਕੇਤ ਦਿੱਤੇ ਨੇ ਕਿ ਜੇਕਰ ਯੂਰੋਪੀਅਨ ਯੂਨੀਅਨ ਇਕੱਠੇ ਹੁੰਦੇ ਨੇ ਤਾਂ ਵਾਸ਼ਿੰਗਟਨ ਵੀ ਇਹਨਾਂ ਦੇਸ਼ਾਂ ਤੇ ਇਸੇ ਤਰ੍ਹਾਂ ਦੇ ਸਖਤ Tariff ਲਗਾਉਣ ਲਈ ਤਿਆਰ ਹੈ। ਯੂਰੋਪੀਅਨ ਯੂਨੀਅਨ ਅਧਿਕਾਰੀ ਮੁਤਾਬਿਕ ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਜੇਕਰ ਤੁਸੀਂ ਇਕੱਠੇ ਹੁੰਦੇ ਹੋ ਤਾਂ ਅਸੀਂ ਵੀ ਇਹ ਕਦਮ ਚੁੱਕਾਂਗੇ। ਇਹ ਰਣਨੀਤੀ ਯੂਰਪੀ ਸੰਘ ਦੀ ਹੁਣ ਤੱਕ ਦੀ ਨੀਤੀ 'ਚ ਇੱਕ ਵੱਡਾ ਬਦਲਾਅ ਲਿਆ ਸਕਦੀ ਹੈ, ਕਿਉਂਕਿ ਹੁਣ ਤੱਕ ਯੂਰਪੀ ਸੰਘ ਰੂਸ ਨੂੰ ਅਲੱਗ-ਥਲੱਗ ਕਰਨ ਲਈ ਪਾਬੰਦੀਆਂ ਤੇ ਜ਼ੋਰ ਦਿੰਦਾ ਰਿਹਾ ਹੈ। Tariff ਘੱਟ ਹੀ ਵਰਤੇ ਜਾ ਰਹੇ ਨੇ ਜਾਂ ਫਿਰ ਘੱਟ ਹੀ ਵਰਤੇ ਗਏ ਨੇ। ਚੀਨ ਤੇ ਭਾਰਤ ਦੋਵੇਂ ਰੂਸ ਤੋਂ ਵੱਡੀ ਮਾਤਰਾ 'ਚ ਕੱਚਾ ਤੇਲ ਖਰੀਦਦੇ ਨੇ। ਇਹੀ ਕਾਰਨ ਹੈ ਕਿ ਟਰੰਪ ਇਹਨਾਂ ਦੋਵਾਂ ਦੇਸ਼ਾਂ ਨੂੰ ਰੂਸ ਦੀ ਆਰਥਿਕ ਤਾਕਤ ਦੇ ਮਹੱਤਵਪੂਰਨ ਥੰਮ੍ਹ ਮੰਨਦੇ ਨੇ। ਟਰੰਪ ਦਾ ਮੰਨਣਾ ਹੈ ਕਿ ਜਿੰਨਾ ਚਿਰ ਚੀਨ ਅਤੇ ਭਾਰਤ ਰੂਸ ਤੋਂ ਊਰਜਾ ਖਰੀਦਦੇ ਰਹਿਣਗੇ, ਯੂਕਰੇਨ ਤੇ ਰੂਸ ਦੀ ਕਾਰਵਾਈ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਮੁਸ਼ਕਲ ਹੋਵੇਗਾ। ਇੱਕ ਪਾਸੇ ਟਰੰਪ ਨੇ ਭਾਰਤ ਤੇ ਸਖਤ Tariff ਲਗਾਉਣ ਦੀ ਵਕਾਲਤ ਕੀਤੀ ਹੈ ਤੇ ਉੱਥੇ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਵਿੱਚ ਆਖਿਆ ਹੈ ਕਿ ਅਮਰੀਕਾ ਅਤੇ ਭਾਰਤ ਵਿਚਾਲੇ ਵਪਾਰਕ ਰੁਕਾਵਟਾਂ ਨੂੰ ਘਟਾਉਣ ਲਈ ਕੰਮ ਚੱਲ ਰਿਹਾ ਹੈ। ਉਹਨਾਂ ਇਹ ਵੀ ਆਖਿਆ ਹੈ ਕਿ ਉਹ ਜਲਦੀ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲ ਕਰਨ ਦੀ ਉਮੀਦ ਕਰ ਰਹੇ ਨੇ। ਇਹ ਧਿਆਨ ਦੇਣਯੋਗ ਹੈ ਕਿ ਟਰੰਪ ਪ੍ਰਸ਼ਾਸਨ ਨੇ ਗਰਮੀਆਂ ਦੌਰਾਨ ਭਾਰਤ ਤੇ Tariff ਪਹਿਲਾਂ ਹੀ ਪੱਚੀ ਫੀਸਦੀ ਵਧਾ ਦਿੱਤੇ ਸਨ।
ਇਹ ਕਦਮ ਭਾਰਤ ਰੂਸ ਆਰਥਿਕ ਸੰਬੰਧਾਂ ਬਾਰੇ ਵੀ ਚੁੱਕਿਆ ਗਿਆ ਸੀ। ਹਾਲਾਂਕਿ ਟਰੰਪ ਨੇ ਹਜੇ ਤੱਕ ਉਹਨਾਂ ਸਖਤ ਵਿਕਲਪਾਂ ਨੂੰ ਲਾਗੂ ਨਹੀਂ ਕੀਤਾ ਜੋ ਉਹਨਾਂ ਪਹਿਲਾਂ ਦੱਸੇ ਸੀ। ਟਰੰਪ ਨੇ ਪਹਿਲਾਂ ਇਹ ਵੀ ਕਿਹਾ ਸੀ ਕਿ ਯੂਰਪ ਹਜੇ ਤੱਕ ਰੂਸ ਤੋਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਵੱਖ ਨਹੀਂ ਕਰ ਸਕਿਆ। ਪਿਛਲੇ ਸਾਲ ਯੂਰਪੀ ਸੰਘ ਦੇ ਕੁੱਲ ਗੈਸ ਆਯਾਤ ਦਾ ਲਗਭਗ ਉੱਨੀ ਫੀਸਦੀ ਰੂਸ ਤੋਂ ਆਇਆ ਸੀ। ਹਾਲਾਂਕਿ ਯੂਰਪੀ ਸੰਘ ਨੇ ਐਲਾਨ ਕੀਤਾ ਹੈ ਕਿ ਉਹ ਆਉਣ ਵਾਲੇ ਸਮੇਂ 'ਚ ਰੂਸੀ ਊਰਜਾ ਤੇ ਆਪਣੀ ਨਿਰਭਰਤਾ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗਾ। ਤੇ ਉਧਰ ਕੁਝ ਹੀ ਦਿਨ ਪਹਿਲਾਂ ਗਵਰਨਰ ਲੀਜ਼ਾ ਕੁੱਕ ਨੂੰ ਬਰਖਾਸਤ ਕਰਨ ਦਾ ਹੁਕਮ ਦਿੱਤਾ ਸੀ ਡੋਨਾਲਡ ਟਰੰਪ ਨੇ ਤੇ ਮਾਨਯੋਗ ਅਦਾਲਤ ਦਾ ਰੁਖ ਕੀਤਾ ਸੀਗਾ ਲੀਜ਼ਾ ਕੁੱਕ ਨੇ, ਤੇ ਹੁਣ ਜੱਜ ਨੇ ਫੈਸਲਾ ਸੁਣਾ ਦਿੱਤਾ ਹੈ। ਜੱਜ ਨੇ ਅਸਥਾਈ ਤੌਰ ਦੇ ਉੱਤੇ ਡੋਨਾਲਡ ਟਰੰਪ ਨੂੰ ਫੈਡਰਲ ਗਵਰਨਰ ਲੀਜ਼ਾ ਕੁੱਕ ਨੂੰ ਬਰਖਾਸਤ ਕਰਨ ਤੋਂ ਰੋਕ ਦਿੱਤਾ ਹੈ। ਇੱਕ ਸੰਘੀ ਜੱਜ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ federal reserve governor Lisa Cook ਨੂੰ ਬਰਖਾਸਤ ਕਰਨ ਤੋਂ ਰੋਕ ਦਿੱਤਾ ਹੈ, ਕਿਉਂਕਿ ਉਸ ਦੀ ਬਰਖਾਸਤਗੀ ਨੂੰ ਚੁਣੌਤੀ ਦੇਣ ਵਾਲਾ ਮੁਕੱਦਮਾ ਅਦਾਲਤ 'ਚ ਚੱਲ ਰਿਹਾ ਹੈ। ਜੱਜ ਜੀਆ ਕੋਬ ਵੱਲੋਂ ਇਸ ਮਾਮਲੇ 'ਚ ਮੁੱਢਲਾ ਹੁਕਮ ਜਾਰੀ ਕਰਨ ਤੋਂ ਲਗਭਗ ਦੋ ਹਫ਼ਤੇ ਬਾਅਦ ਆਇਆ ਹੈ। ਕੁੱਕ ਨੇ ਟਰੰਪ ਤੇ ਮੁਕੱਦਮਾ ਕੀਤਾ ਤਾਂ ਜੋ ਉਸ ਨੂੰ ਇਤਿਹਾਸ 'ਚ ਪਹਿਲੇ ਰਾਸ਼ਟਰਪਤੀ ਬਣਨ ਤੋਂ ਰੋਕਿਆ ਜਾ ਸਕੇ, ਜਿਸ ਨੇ ਕਥਿਤ ਕਾਰਨ ਲਈ ਫੈਡਰਲ ਗਵਰਨਰ ਨੂੰ ਹਟਾਇਆ ਸੀ। ਟਰੰਪ ਨੇ ਪੱਚੀ ਅਗਸਤ ਨੂੰ ਆਖਿਆ ਹੈ ਕਿ ਉਹ ਕੁੱਕ ਨੂੰ ਫੈਡਰਲ ਹਾਊਸਿੰਗ ਫਾਈਨੈਂਸ ਏਜੰਸੀ ਦੇ ਡਾਇਰੈਕਟਰ ਬਿਲ ਪੁਲਟ ਦੇ ਸੁਝਾਵਾਂ ਕਾਰਨ ਬਰਖਾਸਤ ਕਰ ਰਹੇ ਨੇ ਕਿ ਉਸਨੇ ਜਾਰਜੀਆ ਤੇ ਮਿਸ਼ੀਗਨ 'ਚ ਆਪਣੀ ਮਾਲਕੀ ਵਾਲੀਆਂ ਦੋ ਰਿਹਾਇਸ਼ੀ ਜਾਇਦਾਦਾਂ ਲਈ ਦਸਤਖਤ ਕੀਤੇ ਦਸਤਾਵੇਜ਼ਾਂ ਦੇ ਸਬੰਧ 'ਚ ਮਾਰਗੇਜ ਧੋਖਾਧੜੀ ਕੀਤੀ। ਉਹਨਾਂ ਦਸਤਾਵੇਜ਼ਾਂ ਤੇ ਉਹ ਫੈਡਰਲ ਦੇ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਦਸਤਖਤ ਕੀਤੇ ਗਏ ਸਨ। ਕੁੱਕ ਫੈਡ ਬੋਰਡ ਦੇ ਵਿੱਚ ਸੇਵਾ ਕਰਨ ਵਾਲੀ ਪਹਿਲੀ ਬਲੈਕ ਲੇਡੀ ਹੈ ਅਤੇ ਕਿਸੇ ਵੀ ਗਲਤ ਕੰਮ ਤੋਂ ਇਨਕਾਰ ਕਰ ਰਹੀ ਹੈ। ਕੋਬ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਯੂਐਸ ਜ਼ਿਲ੍ਹਾ ਅਦਾਲਤ ਦੇ ਵਿੱਚ ਆਪਣੇ ਫੈਸਲੇ ਤੇ ਇੱਕ ਰਾਏ ਦੇ ਵਿੱਚ ਲਿਖਿਆ ਕਿ ਫੈਡਰਲ ਰਿਜ਼ਰਵ ਦੀ ਆਜ਼ਾਦੀ ਵਿੱਚ ਜਨਤਕ ਹਿੱਤ ਕੁੱਕ ਦੀ ਬਹਾਲੀ ਦੇ ਹੱਕ 'ਚ ਹੈ। ਇਸ ਸ਼ੁਰੂਆਤੀ ਪੜਾਅ ਤੇ ਅਦਾਲਤ ਨੇ ਪਾਇਆ ਹੈ ਕਿ ਕੁੱਕ ਨੇ ਇੱਕ ਮਜ਼ਬੂਤੀ ਦੇ ਨਾਲ ਵਿਖਾਇਆ ਹੈ ਕਿ ਉਸ ਦੀ ਕਥਿਤ ਹਟਾਉਣ ਵਾਲੀ ਫੈਡਰਲ ਰਿਜ਼ਰਵ ਐਕਟ ਦੇ ਕਾਰਨ ਲਈ ਉਪਬੰਧ ਦੀ ਉਲੰਘਣਾ ਕੀਤੀ ਗਈ ਹੈ। ਕੋਬ ਨੇ ਕਿਹਾ ਹੈ ਕਿ ਉਸ ਉਪਬੰਧ ਦੀ ਸਭ ਤੋਂ ਵਧੀਆ ਪੜ੍ਹਾਈ ਇਹ ਹੈ ਕਿ ਇੱਕ ਫੈਡਰਲ ਗਵਰਨਰ ਨੂੰ ਹਟਾਉਣ ਦੇ ਆਧਾਰ ਉਸ ਗਵਰਨਰ ਦੇ ਕਾਰਨ ਦੇ ਵਿੱਚ ਵਿਵਹਾਰ ਦੇ ਨਾਲ ਸੰਬੰਧਿਤ ਕਾਰਵਾਈਆਂ ਤੱਕ ਸੀਮਤ ਨੇ। ਜੱਜ ਨੇ ਲਿਖਿਆ ਹੈ ਕਿ ਇਸ ਤਰ੍ਹਾਂ ਕਿਸੇ ਵਿਅਕਤੀ ਨੂੰ ਸਿਰਫ ਉਸ ਆਚਰਣ ਲਈ ਹਟਾਉਣ ਬਾਰੇ ਵਿਚਾਰ ਨਹੀਂ ਕਰਦਾ ਜੋ ਉਹਨਾਂ ਦੇ ਅਹੁਦੇ ਤੇ ਆਉਣ ਤੋਂ ਪਹਿਲਾਂ ਹੋਇਆ ਸੀ। ਟਰੰਪ ਦੁਆਰਾ ਕੁੱਕ ਨੂੰ ਬਰਖਾਸਤ ਕਰਨ ਦੀ ਮੰਗ ਵਿੱਚ ਦਿੱਤੇ ਗਏ ਦੋਸ਼ਾਂ ਦਾ ਹਵਾਲਾ ਦਿੱਤਾ ਗਿਆ ਹੈ। ਕੋਬ ਦਾ ਆਦੇਸ਼ ਫੈਡ ਚੇਅਰਮੈਨ ਜੈਰੋਮ ਪਾਵੈਲ ਅਤੇ ਬੋਰਡ ਆਫ ਗਵਰਨਰਜ਼ ਨੂੰ ਟਰੰਪ ਦੇ ਆਦੇਸ਼ ਕਾਰਨ ਕੁੱਕ ਦੀ ਹਟਾਈ ਕਿਸੇ ਵੀ ਤਰੀਕੇ ਨਾਲ ਲਾਗੂ ਕਰਨ ਤੋਂ ਰੋਕਦਾ ਹੈ। ਕੁੱਕ ਦੇ ਵਕੀਲ ਐਬੇ ਲੋਵੈਲ ਨੇ ਇੱਕ ਬਿਆਨ 'ਚ ਆਖਿਆ ਹੈ ਕਿ ਅੱਜ ਦਾ ਫੈਸਲਾ ਫੈਡਰਲ ਰਿਜ਼ਰਵ ਦੀ ਆਜ਼ਾਦੀ ਨੂੰ ਗੈਰ ਕਾਨੂੰਨੀ ਰਾਜਨੀਤਿਕ ਦਖਲਅੰਦਾਜ਼ੀ ਤੋਂ ਬਚਾਉਣ ਦੇ ਮਹੱਤਵ ਨੂੰ ਮਾਨਤਾ ਦਿੰਦਾ ਹੈ ਤੇ ਇਸ ਦੀ ਪੁਸ਼ਟੀ ਕਰਦਾ ਹੈ। ਲੋਵੈਲ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਨੂੰ ਗੈਰ ਪ੍ਰਮਾਣਿਤ ਅਤੇ ਅਸਪਸ਼ਟ ਦੋਸ਼ਾਂ ਤੇ ਗਵਰਨਰ ਕੁੱਕ ਨੂੰ ਗੈਰ ਕਾਨੂੰਨੀ ਤੌਰ ਤੇ ਹਟਾਉਣ ਦੀ ਆਗਿਆ ਦੇਣ ਨਾਲ ਸਾਡੀ ਵਿੱਤੀ ਪ੍ਰਣਾਲੀ ਦੀ ਸਥਿਰਤਾ ਨੂੰ ਖਤਰਾ ਹੋਵੇਗਾ ਅਤੇ ਕਾਨੂੰਨ ਦੇ ਸ਼ਾਸਨ ਨੂੰ ਕਮਜ਼ੋਰ ਕੀਤਾ ਜਾਵੇਗਾ।
ਗਵਰਨਰ ਕੁੱਕ ਸੈਨੇਟ ਦੁਆਰਾ ਪੁਸ਼ਟੀ ਕੀਤੇ ਬੋਰਡ ਗਵਰਨਰ ਵਜੋਂ ਆਪਣੇ ਸਹੁੰ ਚੁੱਕੇ ਫਰਜ਼ਾਂ ਨੂੰ ਨਿਭਾਉਣਾ ਜਾਰੀ ਰੱਖਣਗੇ। ਤੇ ਦੂਜੇ ਪਾਸੇ ਅਮਰੀਕਾ ਦੇ ਵਿੱਚ Tariff ਵਪਾਰਾਂ ਦਾ ਯੁੱਧਾਂ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। Tariff ਯੁੱਧ ਦੇ ਚੱਲਦਿਆਂ ਅਮਰੀਕਾ ਨੂੰ ਵੱਡਾ ਘਾਟਾ ਪਿਆ ਹੈ ਔਰ ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਨੌਕਰੀਆਂ ਗਵਾਈਆਂ ਨੇ ਤੇ ਬੇਰੁਜ਼ਗਾਰੀ ਵੱਧ ਰਹੀ ਹੈ। ਦਰਅਸਲ ਅਮਰੀਕਾ ਨੇ ਮਾਰਚ ਤੱਕ ਇਸ ਸਾਲ ਦੇ ਵਿੱਚ ਸੋਚ ਦੇ ਨਾਲੋਂ ਕਿਤੇ ਵੱਧ ਨੌਕਰੀਆਂ ਗਵਾ ਦਿੱਤੀਆਂ ਨੇ ਤੇ ਕਿਤੇ ਘੱਟ ਨੌਕਰੀਆਂ ਪੈਦਾ ਕੀਤੀਆਂ ਨੇ। ਨੌ ਲੱਖ ਗਿਆਰਾਂ ਹਜ਼ਾਰ ਘੱਟ ਨੌਕਰੀਆਂ ਇਸ ਸਾਲ ਅਮਰੀਕਾ ਦੇ ਵੱਲੋਂ ਮਾਰਚ ਤੱਕ ਪੈਦਾ ਕੀਤੀਆਂ ਗਈਆਂ ਨੇ। ਜਾਰੀ ਕੀਤੇ ਗਏ ਕਿਰਤ ਵਿਭਾਗ ਦੇ ਮੁੱਢਲੇ ਅੰਕੜਿਆਂ ਅਨੁਸਾਰ ਅਮਰੀਕੀ ਅਰਥ ਵਿਵਸਥਾ ਨੇ ਮਾਰਚ ਤੱਕ ਦੇ ਸਾਲ ਵਿੱਚ ਸ਼ੁਰੂਆਤੀ ਅਨੁਮਾਨਾਂ ਨਾਲੋਂ ਨੌ ਲੱਖ ਗਿਆਰਾਂ ਹਜ਼ਾਰ ਘੱਟ ਨੌਕਰੀਆਂ ਜੋੜੀਆਂ ਨੇ। ਰੂਟੀਨ ਸਾਲਾਨਾ ਰਿਪੋਰਟ ਨੇ ਵਿਖਾਇਆ ਹੈ ਕਿ ਨੌਕਰੀਆਂ ਦਾ ਬਾਜ਼ਾਰ ਬਾਈਡਨ ਪ੍ਰਸ਼ਾਸਨ ਦੇ ਅੰਤ ਦੇ ਵਿੱਚ ਅਤੇ ਟਰੰਪ ਪ੍ਰਸ਼ਾਸਨ ਦੇ ਪਹਿਲੇ ਮਹੀਨਿਆਂ 'ਚ ਪਹਿਲਾਂ ਸੋਚੇ ਗਏ ਨਾਲੋਂ ਹੌਲੀ ਰਫ਼ਤਾਰ ਦੇ ਨਾਲ ਵਧਿਆ ਹੈ। ਅਰਥ ਸ਼ਾਸਤਰੀਆਂ ਨੇ ਇੱਕ ਵੱਡੀ ਗਿਰਾਵਟ ਦੀ ਉਮੀਦ ਕੀਤੀ ਸੀ, ਪਰ ਉਦੋਂ ਦੇ ਕਮਜ਼ੋਰ ਅੰਕੜੇ ਨੇ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਦੀ ਸਿਹਤ ਬਾਰੇ ਚਿੰਤਾਵਾਂ ਨੂੰ ਹੋਰ ਵਧਾ ਦਿੱਤਾ ਹੈ। ਫੈਡਰਲ ਰਿਜ਼ਰਵ ਅਗਲੇ ਹਫ਼ਤੇ ਹੋਣ ਵਾਲੀ ਆਪਣੀ ਮੀਟਿੰਗ ਤੋਂ ਪਹਿਲਾਂ ਨੌਕਰੀਆਂ ਦੇ ਬਾਜ਼ਾਰ 'ਚ ਨਰਮੀ ਦੇ ਸੰਕੇਤਾਂ ਤੇ ਨੇੜਿਓਂ ਨਜ਼ਰ ਰੱਖ ਰਹੇ ਨੇ। ਅਮਰੀਕੀ ਕੇਂਦਰੀ ਬੈਂਕ ਵੱਲੋਂ ਇਸ ਸਾਲ ਹੁਣ ਤੱਕ ਦਰਾਂ ਨੂੰ ਸਥਿਰ ਰੱਖਣ ਤੋਂ ਬਾਅਦ ਆਪਣੀ ਬੈਂਚਮਾਰਕ ਵਿਆਜ ਦਰ ਘਟਾਉਣ ਦੀ ਉਮੀਦ ਹੈ, ਕਿਉਂਕਿ ਇਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫਾਂ ਕਾਰਨ ਮੁਦਰਾ ਸਫੀਤੀ ਨੂੰ ਮੁੜ ਭੜਕਾਉਣ ਦੇ ਡਰ ਦੇ ਵਿਰੁੱਧ ਨੌਕਰੀਆਂ ਦੇ ਬਾਜ਼ਾਰ 'ਚ ਮੰਦੀ ਦੇ ਸੰਕੇਤਾਂ ਦਾ ਭਾਰ ਚੁੱਕਦਾ ਹੈ। ਪਿਛਲੇ ਹਫ਼ਤੇ ਕਿਰਤ ਵਿਭਾਗ ਨੇ ਰਿਪੋਰਟ ਦਿੱਤੀ ਸੀ ਕਿ ਰੁਜ਼ਗਾਰਦਾਤਾਵਾਂ ਨੇ ਅਗਸਤ ਵਿੱਚ ਸਿਰਫ ਬਾਈ ਹਜ਼ਾਰ ਨੌਕਰੀਆਂ ਜੋੜੀਆਂ, ਜੋ ਉਮੀਦ ਤੋਂ ਘੱਟ ਸਨ, ਜਦਕਿ ਬੇਰੁਜ਼ਗਾਰੀ ਦਰ ਚਾਰ ਪੁਆਇੰਟ ਦੋ ਫੀਸਦੀ ਤੋਂ ਵੱਧ ਕੇ ਚਾਰ ਪੁਆਇੰਟ ਤਿੰਨ ਫੀਸਦੀ ਹੋ ਗਈ। ਅੰਕੜਿਆਂ ਨੇ ਸੁਸਤ ਹੋ ਰਹੇ ਨੌਕਰੀ ਬਾਜ਼ਾਰ ਦੀ ਇਸ ਤਸਵੀਰ ਨੂੰ ਪੇਸ਼ ਕੀਤਾ, ਜਿਸ ਨਾਲ ਉਮੀਦਾਂ ਨੂੰ ਹੋਰ ਮਜ਼ਬੂਤੀ ਮਿਲੀ ਕਿ ਅਮਰੀਕੀ ਕੇਂਦਰੀ ਬੈਂਕ ਅਗਲੇ ਹਫ਼ਤੇ ਵਿਆਜ ਦਰਾਂ 'ਚ ਕਟੌਤੀ ਕਰੇਗਾ। ਨੌਕਰੀਆਂ ਦੇ ਵਾਧੇ 'ਚ ਸੋਧਾਂ ਬਿਊਰੋ ਆਫ ਲੇਬਰ ਸਟੈਟਿਸਟਿਕਸ ਦੇ ਲਈ ਰਾਜਨੀਤਿਕ ਤੌਰ ਤੇ ਮੁਸ਼ਕਲ ਸਮੇਂ ਤੇ ਆਈਆਂ ਨੇ। ਕੁਝ ਹਫ਼ਤੇ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਏਜੰਸੀ ਦੇ ਮੁਖੀ ਨੂੰ ਬਰਖਾਸਤ ਕਰਕੇ ਮੰਦੀ ਦੇ ਸੰਕੇਤਾਂ ਦਾ ਜਵਾਬ ਦਿੱਤਾ। ਐਰਿਕਾ ਮੈਕਐਂਟਾਰਫੇ ਤੇ ਬਿਨਾਂ ਕਿਸੇ ਸਬੂਤ ਦੇ ਬੁਰਾ ਦਿਖਾਉਣ ਦੇ ਲਈ ਅੰਕੜਿਆਂ ਦੇ ਵਿੱਚ ਹੇਰਾਫੇਰੀ ਕਰਨ ਦਾ ਦੋਸ਼ ਲਗਾਇਆ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਨੌਕਰੀ ਬਾਜ਼ਾਰ 'ਚ ਹਾਲ ਹੀ ਦੇ ਵਿੱਚ ਆਈਆਂ ਮੁਸ਼ਕਲਾਂ ਅੰਸ਼ਕ ਤੌਰ ਤੇ ਰਾਸ਼ਟਰਪਤੀ ਵੱਲੋਂ Tariff ਤੇ ਇਮੀਗ੍ਰੇਸ਼ਨ ਨੀਤੀ 'ਚ ਕੀਤੇ ਗਏ ਵੱਡੇ ਬਦਲਾਅ ਕਾਰਨ ਹੈ। ਇਸ ਬਾਰੇ ਅਰਥ ਸ਼ਾਸਤਰੀਆਂ ਨੇ ਲਗਾਤਾਰ ਚੇਤਾਵਨੀ ਦਿੱਤੀ ਹੈ ਕਿ ਇਸ ਨਾਲ ਅਰਥ ਵਿਵਸਥਾ ਨੂੰ ਨੁਕਸਾਨ ਹੋਵੇਗਾ, ਪਰ ਕਿਰਤ ਵਿਭਾਗ ਦੀਆਂ ਸੋਧਾਂ ਦੇ ਵਿੱਚ ਬਾਈਡਨ ਪ੍ਰਸ਼ਾਸਨ ਦਾ ਇੱਕ ਹਿੱਸਾ ਵੀ ਸ਼ਾਮਲ ਹੈ, ਰਾਸ਼ਟਰਪਤੀ ਟਰੰਪ ਦੇ ਲਈ ਇੱਕ ਹੁਲਾਰਾ ਬਣ ਸਕਦੀਆਂ ਨੇ, ਜਿਨ੍ਹਾਂ ਨੇ ਉਹਨਾਂ ਦਾਅਵਿਆਂ ਦਾ ਵਿਰੋਧ ਕੀਤਾ ਹੈ ਕਿ ਉਹਨਾਂ ਦੀਆਂ ਨੀਤੀਆਂ ਨੌਕਰੀਆਂ ਦੇ ਬਾਜ਼ਾਰ 'ਚ ਕਮਜ਼ੋਰੀ ਨੂੰ ਵਧਾ ਰਹੀਆਂ ਨੇ। ਹੁਣ ਦੇ ਬੁਲਟਨ 'ਚ ਨਹੀਂ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੁੜ ਵਿਖਾਏ ਆਪਣੇ ਰੰਗ, ਈਯੂ ਨੂੰ ਕਿਹਾ ਲਗਾ ਦਿਓ ਸੌ ਫੀਸਦੀ Tariff। ਸੰਘੀ ਜੱਜ ਨੇ ਡੋਨਾਲਡ ਟਰੰਪ ਨੂੰ ਦਿੱਤੇ ਹੁਕਮ, ਫੈਡਰਲ ਗਵਰਨਰ ਲੀਜ਼ਾ ਕੁੱਕ ਨੂੰ ਬਰਖਾਸਤ ਕਰਨ ਤੋਂ ਰੋਕਿਆ। ਅਮਰੀਕਾ ਨੇ ਮਾਰਚ ਤੱਕ ਗਵਾਈਆਂ ਲੱਖਾਂ ਹੀ ਨੌਕਰੀਆਂ, ਨੌ ਲੱਖ ਗਿਆਰਾਂ ਹਜ਼ਾਰ ਨੌਕਰੀਆਂ ਘੱਟ ਹੋਈਆਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।